ਆਪਣੇ ਗਿਆਨੀ ਗੁਰਮੁਖ ਸਿੰਘ ਮੁਸਾਫਰ ਤੋਂ ਬਾਅਦ ਭਗਵੰਤ ਮਾਨ ਦੂਜਾ ਬੰਦਾ ਜਿਹੜਾ ਕਲਾ ਨਾਲ ਜੁੜਿਆ ਪੰਜਾਬ ਦਾ ਮੁੱਖ ਮੰਤਰੀ ਬਣਿਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ ਸਾਨੂੰ ਬੜਾ।
ਇੱਕ ਕਲਾਕਾਰ ਭਰਾ ਬਣਿਆ ਮੁੱਖ ਮੰਤਰੀ।
ਹਾਂਜੀ, ਬਹੁਤ ਵੱਡੀ ਗੱਲ ਹੈ। ਸਾਨੂੰ ਸਾਰੇ ਕਲਾਕਾਰ ਸਾਰੀ ਇਸ ਕਲਾਸ ਬਾਰੇ, ਇਸ ਸਟੇਟ ਦਾ ਮਾਣ ਹੈ ਬਹੁਤ। ਇਹ ਨਹੀਂ ਹੁੰਦਾ ਵੀ ਉਹ ਕੀ ਕਹਿੰਦਾ ਜੀ ਉਹ ਸੱਜ- ਸੱਜਣਾ ਜੀ ਭਾਵੇਂ ਕਿਸੇ ਦਾ ਹੋਵੇ ਜੀ, ਕੀ ਆਇਆ ਹੋਇਆ ਉਹ ਗਾਣਾ ਕਹਿੰਦੇ ਸਾਡਾ ਸੀ।
ਕਿਸੇ ਦਾ ਹੋਵੇ ਜੀ। ਤੁਸੀਂ ਤਾਂ ਉਹਨਾਂ ਨੂੰ ਮਤਲਬ ਆਪਣੇ ਅੱਖੀਂ ਗਰੋ ਕਰਦੇ ਦੇਖਿਆ ਉਹਨਾਂ ਨੂੰ।
ਹਾਂ, ਨਹੀਂ, ਬਹੁਤ ਬਹੁਤ ਉਹ ਬੰਦਾ ਕ੍ਰੀਏਟਿਵ ਆ, ਲੱਕੀ ਵੀ ਆ, ਕ੍ਰੀਏਟਿਵ ਵੀ ਆ, ਮਿਹਨਤ ਵੀ ਆ, ਜਨੂਨੀ ਵੀ ਆ। ਮੈਂ ਉਹਦਾ ਜਨੂਨ ਦੱਸਦਾ ਵੀ ਜਿੱਦਣ ਜਦੋਂ ਪਹਿਲੀ ਵਾਰੀ ਉਹ ਜਿੱਤਿਆ ਤੇ ਮੈਨੂੰ ਉਹਦਾ ਉਹ ਬਚਨ ਬੇਦਿਲ ਦਾ ਟੈਲੀਫੋਨ ਆਇਆ, ਬਾਈ ਜੀ ਆਇਓ। ਮੈਂ ਪਹਿਲਾਂ ਗਿਆ ਨਹੀਂ, ਮੈਂ ਕਿਹਾ ਯਾਰ ਨਾ ਇਹਦਾ ਕੋਈ ਪੰਚ ਆ ਨਾ ਸਰਪੰਚ ਆ ਨਾ ਐਮ ਐਲ ਏ, ਇਹਨੂੰ ਵੋਟ ਕਿਹਨੇ ਨੇ ਪਾਉਣੀ ਆ, ਐਵੇਂ ਲੰਬੜਦਾਰ ਬਣੀ ਬਣੀ ਫਿਰਦੇ ਆ।
ਹੂੰ
ਉਹ ਜੋ ਦੋ ਤਿੰਨ ਵਾਰੀ ਉਹਨੇ ਟੈਲੀਫੋਨ ਕੀਤਾ, ਮੈਂ ਕਿਹਾ ਚੱਲ ਜੇ ਜਾਣਾ ਚਾਹੀਦਾ, ਫ- ਕਲਾਕਾਰ ਭਰਾ ਨੇ। ਬਾਈ ਜੀ ਜਦੋਂ ਮੈਂ ਗਿਆ ਉਧਰ ਰੋਡ ਸ਼ੋਅ ਸੀ, ਮੈਂ ਧੂਰੀ ਜਾ ਕੇ ਮੈਂ ਹੈਰਾਨ ਹੋ ਗਿਆ। ਮੈਂ ਕਿਸੇ ਪੋਲੀਟੀਸ਼ੀਅਨ ਪਿੱਛੇ ਪਹਿਲੀ ਵਾਰੀ ਏਡਾ ਵੱਡਾ ਹਜੂਮ ਦੇਖਿਆ, ਯਾਨੀ ਮੇਰੀ ਸੋਚ ਤੋਂ ਬਾਹਰ ਕੰਮ ਹੋ ਗਿਆ। ਇਹ ਇਹ ਦੋ ਦੋ ਬੱਸਾਂ ਸੀ, ਇੱਕ ਦੇ- ਇੱਕ ਅਹ, ਗੱਡੀ ਸੀ, ਇੱਕ ਮੂਹਰੇ ਤੇ ਸੀਟ ਉਹ ਆਪ ਖੜਾ ਸੀ, ਇੱਕ ਪਿੱਛੇ ਸੀ, ਉਹਦੇ ਵਿੱਚ ਰਵਿੰਦਰ ਗਰੇਵਾਲ, ਸ਼ੈਰੀ ਮਾਨ, ਅਹ ਮਨਜੀਤ ਰੋਪੋਵਾਲੀਆ, ਬਚਨ ਬੇਦਿਲ, ਇੱਕ ਪਤਾ ਨਹੀਂ ਹੋਰ ਕੌਣ ਸੀ।
ਹੂੰ ਹੂੰ
ਤੇ ਮੈਨੂੰ ਭਗਵਾਨ ਬਾਈ ਕਹਿੰਦਾ ਕਹਿੰਦਾ ਵੀ ਬਾਈ ਤੂੰ ਪਿਛਲੀ ਗੱਡੀ ਚੜ੍ਹ ਜਾਓ। ਉਹ ਜਦੋਂ ਚੜ੍ਹ ਕੇ ਗੱਡੀ 'ਚ ਮੈਂ ਕਿਲੋਮੀਟਰ ਦੋ ਕਿਲੋਮੀਟਰ ਤੱਕ ਜਿੱਥੋਂ ਤੱਕ ਨਜ਼ਰ ਗਈ ਦੁਨੀਆ ਸੀ, ਅੱਗੇ ਤੱਕ ਵੀ ਦੁਨੀਆ ਸੀ। ਯਾਨੀ ਮੈਂ ਹੈਰਾਨ ਸੀ ਵੀ ਸਾਲਾ ਕਰਿਸ਼ਮਾ ਹੋਇਆ ਕਿਵੇਂ ਹੈ। ਮੈਨੂੰ ਬਚਨ, ਮੈਂ ਕਿਹਾ ਵੀ ਕਮਾਲ ਆ। ਅੱਜ ਮੈਂ ਕਿਹਾ ਚੱਲ ਬੜ ਬੜ ਬਚਨ ਬੇਦਿਲ ਕਹਿੰਦਾ ਜਦੋਂ ਸਵੇਰੇ ਅਸੀਂ ਤਿਆਰ ਹੋਣ ਲੱਗੇ ਤੇ ਕਹਿੰਦਾ ਮੈਂ ਯਾਰ ਅੱਜ ਚੱਲ ਸ਼ੁਕਰ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਧੱਕੇ ਖਾਂਦੇ ਨੂੰ, ਅੱਜ ਆਰਾਮ ਕਰਾਂਗੇ ਹੈਂ ਅੱਜ ਤੋਂ ਬਾਅਦ। ਤੇ ਮੈਨੂੰ ਕਹਿੰਦਾ ਯਾਰ ਮੈਂ ਤਾਂ ਇਹ ਕਹਿਣ ਲੱਗਿਆ, ਕਹਿੰਦਾ ਮੈਨੂੰ ਕਹਿੰਦਾ ਯਾਰ ਇੱਥੇ ਸਾਰਾ ਜੀ ਲੱਗਦਾ ਹੁਣ। ਕਹਿੰਦਾ ਬਾਬਾ ਆਰੇ ਲੱਗੇ ਹੋਏ ਸੀ, ਹੁਣ ਕੀ ਕਰਾਂਗੇ। ਕਹਿੰਦਾ ਮੈਂ ਕੋਈ ਸੋਚਦਾ ਉਹ ਕੀ ਸੋਚ ਰਿਹਾ, ਯਾਨੀ ਇੰਨਾ ਉਹ ਜਨੂਨੀ ਬੰਦਾ।
ਹੂੰ ਮਤਲਬ ਇੱਕ ਕਲਾਕਾਰ ਭਗਵੰਤ ਮਾਨ ਤੇ ਇੱਕ ਸਿਆਸਤਦਾਨ ਭਗਵੰਤ ਮਾਨ, ਦੋਵਾਂ ਦੇ ਵਿੱਚ ਤੁਹਾਨੂੰ ਕੋਈ ਫਰਕ ਲੱਗਿਆ?
ਨਹੀਂ, ਫਰਕ ਤਾਂ ਹੈਗਾ ਵੀ ਕਲਾਕਾਰ ਤਾਂ ਚਲੋ ਗੱਲੀ ਬਾਤੀ ਸਰ ਜਾਂਦੀ ਹੈ, ਜਦੋਂ CM ਨੂੰ ਤਾਂ ਕੰਮ ਕਰਨੇ ਪੈਣੇ ਆ, ਲੋਕਾਂ ਨੂੰ ਰਿਜ਼ਲਟ ਦੇਣਾ ਪੈਣਾ, ਜ਼ਿੰਮੇਵਾਰੀ ਬਹੁਤ ਵੱਡੀ ਹੈ।
ਹੂੰ। ਹਾਂਜੀ।
CM ਤਾਂ ਵੈਸੇ ਧਰਤੀ ਦੂਜਾ ਰੱਬ ਹੈ ਜੀ ਦੇਖਿਆ ਜਾਵੇ, ਜੋ ਕਹਤਾ ਹੋਣਾ, ਜੋ ਕਹਤਾ ਹੋਣਾ।
ਹੁਣ ਤੱਕ ਦੀ
ਤੇ ਲੋਕਾਂ ਨੂੰ ਕਿੰਨੀ ਆਸਾਂ ਨੇ, ਲੋਕੀ ਹਰ ਬੰਦਾ ਉਹਦੇ ਵੱਲ ਦੇਖ ਰਿਹਾ, ਔਰ ਜਿਹਨੇ ਰੋਟੀ ਉਹਨੂੰ ਵੀ ਦੇਖ ਰਿਹਾ, ਕੰਮ ਵਾਲਾ ਵੀ ਦੇਖ ਰਿਹਾ, ਸੜਕਾਂ ਵਾਲਾ ਵੀ ਦੇਖ ਰਿਹਾ, ਹੋਰ ਵੀ ਦੇਖ ਰਿਹਾ। ਉਹ ਜ਼ਿੰਮੇਵਾਰੀ ਬਹੁਤ ਵੱਡੀ ਆ, ਬਹੁਤ ਵੱਡੀ।
ਹੁਣ ਤੱਕ ਉਹਨਾਂ ਦੀ ਕਾਰਗੁਜ਼ਾਰੀ ਤੋਂ ਤੁਸੀਂ ਸੰਤੁਸ਼ਟ ਹੋ?
ਆਹੋ ਜੀ, ਇਸ ਤਰ੍ਹਾਂ ਚਲੋ ਕ- ਜਿੱਥੇ ਲੋਕ ਕਹਿੰਦੇ ਆ ਕੋਈ ਚੰਗਾ, ਪਰ ਇਹ ਤਾਂ ਚੰਗਾ ਹੀ, ਉਹ ਉਹ ਆਪ ਨਹੀਂ ਕੋਈ ਗਲਤ ਕੰਮ ਕਰ ਰਿਹਾ, ਇਮਾਨਦਾਰ ਬੰਦਾ, ਬਹੁਤ ਵਧੀਆ ਇਨਸਾਨ ਹੈ। ਅਸੀਂ ਤਾਂ ਕਹਿੰਦੇ ਪਰਮਾਤਮਾ ਨੂੰ ਸਮੱਤਿਆ ਦੇਵੇ।
ਬਹੁਤ ਵੱਡਾ ਕੰਮ ਕਰੇ, ਪੰਜਾਬ ਨੂੰ ਯਾਦ ਕਰੇ ਉਹਨੂੰ।
ਤੁਹਾਡੇ ਨਾਲ ਵੀ ਕਿਤੇ ਸਟੇਜ ਸਾਂਝੀ ਕੀਤੀ ਹੋਵੇ, ਕੋਈ ਕਿੱਸਾ ਸੁਣਾਓ ਪੁਰਾਣਾ।
ਨਹੀਂ, ਪੁਰਾਣੇ ਤਾਂ ਬਹੁਤ ਵਾਰੀ ਉਹ ਮਿਲਦੇ ਰਹੇ, ਬਹੁਤ ਬਹੁਤ ਵਧੀਆ।
ਨਹੀਂ, ਕਿਤੇ ਇਕੱਠਾ ਸਟੇਜ ਸਾਂਝੀ ਕਰਨ ਦਾ ਕੋਈ,
ਨਹੀਂ, ਇਕੱਠੇ ਸਟੇਜ ਨਹੀਂ, ਸਾਤੋਂ ਉਹ ਜੂਨੀਅਰ ਸੀ ਉਹ, ਉੱਦਾਂ ਵੀ ਮਖੌਲੀ ਤੇ ਬਹੁਤ ਸਾਰੀ ਗੱਲਾਂ ਜਿੱਥੇ ਮਿਲਣਾ।
ਜਿਵੇਂ ਸਦੀਕ ਸਾਹਿਬ ਦੇ ਨਾਲ ਉਹ ਸਟੇਜ ਸੈਕਟਰੀ ਤੌਰ ਤੇ ਵੀ ਜਾਂਦੇ ਰਹੇ ਉੱਥੇ।
ਨਹੀਂ, ਇਹ ਮੇਰੇ ਨਾਲ ਨਹੀਂ ਗਿਆ ਗਿਆ ਉਹਦਾ, ਕਿਉਂਕਿ ਸਦੀਕ ਸਾਹਿਬ ਜਿਹੜੀ ਕੋਠੀ ਰਹਿੰਦੇ ਇਹ ਮੈਂ ਤਾਂ ਕਿਹਾ ਆਦਾ ਉਹਨਾਂ ਦੀ ਕੋਠੀ ਕਿਹੋ ਜਿਹੀ ਆ, ਇਹ ਜਦੋਂ ਦੋ ਐਮਪੀ ਚਲੇ ਗਏ ਹਨਾ, ਹੁਣ ਉਸੇ ਕੋਠੀ ਹੁਣ ਸਦੀਕ ਸਾਹਿਬ ਰਹਿੰਦੇ ਆ।
ਅੱਛਾ ਜੀ।
ਹਾਂ, ਇਹ 'ਚ ਹੀ ਉਹ ਹੁੰਦੇ ਕਰਮਜੀਤ ਅਨਮੋਲ ਵੀ ਇਹ 'ਚ ਹੁੰਦਾ ਸੀ।
ਉਹ ਵੀ ਹੁਣ ਫਿਰ ਐਮਪੀ ਬਣਨ ਦੀ ਤਿਆਰੀ 'ਚ, ਤੀਜਾ ਐਮਪੀ।
ਹਾਂ, ਉਹ ਹਰਭਜਨ ਮਾ ਉਹ ਹਰਭਜਨ ਸ਼ੇਰਾ ਹੋਣੀ ਤੇ ਉਹ ਦੂਜਾ ਜਰਨੈਲ ਕੁਮਾਰ ਨੂੰ, ਸਾਰੀ ਇੱਥੇ ਟੀਮ ਇੱਥੇ ਹੁੰਦੀ ਸੀ ਉਸੇ ਘਰ ਦੇ ਵਿੱਚ।
ਅੱਛਾ, ਭਗਵੰਤ ਮਾਨ ਸਾਹਿਬ ਦੇ ਵਿਆਹ ਦੇ ਵਿੱਚ ਵੀ ਤੁਹਾਨੂੰ ਗਾਣ ਦਾ ਮੌਕਾ ਮਿਲਿਆ?
ਹਾਂ, ਮੇਰੇ ਪਹਿਲੇ ਵਿਆਹ ਤੇ ਜਦੋਂ ਉਹ ਪਿੰਡ ਉਹਨਾਂ ਬੁਲਾਇਆ ਸੀ ਮੈਨੂੰ, ਤੇ ਮੈਨੂੰ ਹੱਸਣ ਲੱਗੇ, ਕਹਿੰਦੇ ਮੈਂ ਜੀ ਪ੍ਰੋਗਰਾਮ ਕਾਹਦਾ, ਕਹਿੰਦੇ ਇਹ ਸਦੀ ਦੀ ਮਾੜੀ ਸਭ ਤੋਂ ਭਿਆਨਕ ਘਟਨਾ। ਮੈਂ ਹੈ ਕੀ ਆ? ਮੈਂ ਕਹਿੰਦਾ, ਮੈਂ ਕਿਹਾ ਕੋਈ ਕਾਨਫਰੰਸ ਆ, ਕੋਈ ਮੇਲਾ ਕੀ ਆ? ਕਹਿੰਦਾ ਮੇਰੇ ਮੰਗਣਾ।
ਮਾੜੀ ਘਟਨਾ ਦੱਸ।
ਭਿਆਨਕ ਘਟਨਾ।
ਹੁਣ ਤਾਂ ਦੂਜੀ ਘਟਨਾ ਵੀ ਹੋ ਗਈ,
ਹਾਂ, ਚਲੋ ਵਧੀਆ ਹੋਇਆ, ਵਧੀਆ ਹੋਇਆ।
ਬੇਟੀ ਦੇ ਬਾਪ ਬਣੇ ਹੁਣ ਦੁਬਾਰਾ ਫੇਰ।
ਹਾਂ ਹਾਂ।